ਬਠਿੰਡਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਵਿੱਚੋਂ ਚੋਰੀ ਹੋਏ ਜਾਂ ਗੁੰਮ ਹੋਏ ਮੋਬਾਈਲ, ਜੋ ਕਿ ਪੁਲਿਸ ਨੇ ਜ਼ਬਤ ਕਰ ਲਏ ਹਨ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹਨਾਂ ਮੋਬਾਈਲਾਂ ਨੂੰ ਐਸਐਸਪੀ ਮੈਡਮ ਦੀ ਅਗਵਾਈ ਵਿੱਚ ਮਾਲਕਾਂ ਨੂੰ ਸੌਂਪ ਦਿੱਤਾ ਗਿਆ ਹੈ।
ਤੇ ਕਿਹਨੂੰ ਕਿਹਨੂੰ ਮਿਲੇ ਜੀ?
ਅੱਜ ਹੀ ਸਾਡੀ ਬਠਿੰਡਾ ਪੁਲਿਸ ਦੀ ਜਿਹੜੀ ਸਾਂਝ ਟੀਮ ਹੈ, under the supervision of SP headquarter ਔਰ ਉਹਨਾਂ ਦੇ ਨਾਲ ਜਿਹੜੇ ਸਾਡੇ ਆਈਪੀਐਸ ਪ੍ਰੋਬੇਸ਼ਨਰ ਹੈ ਅਨੁਭਵ ਜੈਨ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਂਝ ਟੀਮ ਨੇ ਪਿਛਲੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਨਵਰੀ ਔਨਵਰਡ ਸਾਡੀ ਜਿਹੜੀ CEIR portal ਹੁੰਦਾ ਹੈ, ਉਹਦੇ ਤਹਿਤ ਜਿੰਨੇ ਵੀ ਲੋਕਾਂ ਨੇ ਰਜਿਸਟਰ ਕਰਕੇ ਆਪਣੇ ਜਿਨ੍ਹਾਂ ਦੇ ਫੋਨ ਖੋ ਗਏ ਸੀ ਜਾਂ ਮਿਸਿੰਗ ਸੀ ਜਾਂ ਸਟੋਲਨ ਸੀ, ਉਹਨਾਂ ਨੇ ਰਜਿਸਟਰ ਕੀਤੇ ਤੇ ਸਾਡੀ ਸਾਂਝ ਟੀਮ ਨੇ ਡੈਡੀਕੇਟਿਡਲੀ ਉਹਨਾਂ ਫੋਨਾਂ ਨੂੰ ਸਰਚ ਕਰਕੇ ਲੋਕਾਂ ਨੂੰ ਹੈਂਡਓਵਰ ਕੀਤਾ ਹੈ। ਅੱਜ ਅਸੀਂ 107 ਇੱਦਾਂ ਦੇ ਫੋਨ ਜਿਹੜੇ ਪਬਲਿਕ ਨੂੰ ਵਾਪਸ ਕਰਾਏ, ਵਾਪਸ ਦੇ ਰਹੇ ਔਰ ਜਨਵਰੀ ਤੋਂ ਲੈ ਕੇ ਹੁਣ ਤੱਕ ਸਾਡੇ ਅਰਾਊਂਡ 353 ਇੱਦਾਂ ਦੇ ਮੋਬਾਈਲਸ ਹੈ ਜਿਹੜੇ ਲੋਕਾਂ ਨੇ CEIR portal ਤੇ ਲੌਗਇਨ ਕਰਕੇ ਆਪਣਾ ਮਿਸਿੰਗ ਰਿਪੋਰਟ ਦਿੱਤੀ ਸੀ, ਜਿਨ੍ਹਾਂ ਨੂੰ ਅਸੀਂ ਆਪਣੀ ਸਾਂਝ ਟੀਮ ਦੀ ਮਿਹਨਤ ਸਦਕਾ ਵਾਪਸ ਕੀਤਾ।
ਇਹ ਮੈਡਮ, ਕਿੱਥੋਂ ਦੇ ਲੋਕ ਸੀ, ਕਿੱਥੋਂ ਕਿੱਥੋਂ ਆਏ ਸੀ ਜਿਹਨਾਂ ਦੀ ਬਾਤ ਚੋਰੀ
ਇਹ ਜੀ ਸਾਡੇ ਜ਼ਿਆਦਾ ਜ਼ਿਲ੍ਹੇ ਦੇ ਲੋਕ ਹੈ, ਬਟ ਐਡਜੋਇਨਿੰਗ ਡਿਸਟ੍ਰਿਕਟਸ ਦੇ ਵੀ ਕਈ ਲੋਕ ਹੈ। ਜਿਵੇਂ ਹੁਣ ਮੈਂ ਦੇਖ ਰਹੀ ਸੀ, ਕਈ ਮੁਕਤਸਰ ਦੇ ਵਾਸੀ ਸੀਗੇ ਜਿਨ੍ਹਾਂ ਦੇ ਫੋਨ ਸਾਡੇ ਏਰੀਆ 'ਚ ਗੁਆਚ ਗਏ ਸੀ ਤੇ ਅੱਜ ਅਸੀਂ ਉਹਨਾਂ ਨੂੰ ਹੈਂਡਓਵਰ ਕੀਤੇ ਔਰ ਜਿਹੜੇ ਇਹ ਫੋਨ ਅਸੀਂ ਵਾਪਸ ਕੀਤੇ, ਇਹਦੀ ਕੀਮਤ ਅਰਾਊਂਡ 40 45 ਲੱਖ ਦੇ ਕਰੀਬ ਟੱਚ ਹੋ ਰਹੀ ਹੈ total।
ਜੀ ਕੋਈ ਮੋਬਾਈਲ ਫੜਿਆ, ਕੋਈ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਤਾਂ ਨਹੀਂ ਹੋਈ ਜਾਂ ਕੋਈ ਬਰਾਮਦ ਤਾਂ ਨਹੀਂ ਹੋਈ?
ਕਈ ਜੀ ਜ਼ਿਆਦਾਤਰ ਤੇ ਮਿਸਿੰਗ ਫੋਨਸ ਹੀ ਹੈਗੇ, ਬਟ ਜਿਹੜੇ ਕੁਝ ਵਾਰਦਾਤਾਂ 'ਚ ਵੀ ਪਤਾ ਲੱਗਦਾ ਹੈ, ਉਹਨਾਂ ਦਾ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿੰਨੇ ਕੁ ਬੰਦਿਆਂ ਦੇ ਪਰਚਾ ਦਰਜ ਹੋਇਆ ਜੀ, ਕੋਈ ਫੜੇ ਗਏ ਮੋਬਾਈਲ?
ਇਹ ਜੀ ਪਰਚੇ ਵਾਲੇ ਨਹੀਂ ਹੈ, ਜ਼ਿਆਦਾ ਫੋਨ ਉਹ ਹੈ ਜਿਹੜੇ ਲੋਕਾਂ ਦੇ ਮਿਸ ਹੋ ਜਾਂਦੇ, ਗੁਆਚ ਜਾਂਦੇ, ਬਟ ਇਹ ਪਰਚੇ ਵਾਲੇ ਡਿਫਰੈਂਟ ਹੁੰਦੇ। These are the missing phones basically.
Okay, ਧੰਨਵਾਦ।